ਸਰਬ ਹਿੰਦ ਸਲਾਨਾ ਸਮਾਗਮ ਇਸ ਵਾਰ ਉੱਤਰ ਪ੍ਰਦੇਸ਼ ਦੀ ਰਾਜਧਾਨੀ ਲਖਨਊ ਵਿਖੇ ਕਰਵਾਇਆ ਜਾ ਰਿਹਾ ਹੈ, ਜਦੋਂ ਕਿ ਦੋ ਸਮਾਗਮ ਪੰਜਾਬ ਵਿੱਚ ਹੁੰਦੇ ਹਨ। ਆਲ ਇੰਡੀਆ ਦੀਆਂ ਕਰੀਬ 300 ਤੋਂ 400 ਸਭਾ ਸੁਸਾਇਟੀਆਂ ਇਹ ਸਮਾਗਮ ਕਰਵਾਉਂਦੀਆਂ ਹਨ। ਇਹ ਸਮਾਗਮ 3 ਦਿਨ ਚੱਲੇਗਾ, ਜਿਸ ਵਿੱਚ ਸ਼ਾਮਿਲ ਹੋਣ ਲਈ ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੇ ਪ੍ਰਧਾਨ ਭਾਈ ਲਖਬੀਰ ਸਿੰਘ ਗਿੱਲ ਦੀ ਅਗਵਾਈ ਹੇਠ 40 ਮੈਂਬਰਾਂ ਦਾ ਜਥਾ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਰਵਾਨਾ ਹੋਇਆ। ਨਗਰ ਸੁਧਾਰ ਟਰਸਟ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਨੇ ਜਥੇ ਨੂੰ ਸਿਰੋਪਾਉ ਭੇਂਟ ਕਰਕੇ ਜੈਕਾਰਿਆਂ ਦੀ ਗੂੰਜ ਹੇਠ ਸ਼ੁਭਕਾਮਨਾਵਾਂ ਸਹਿਤ ਰਵਾਨਾ ਕੀਤਾ। ਇਸ ਮੌਕੇ ਨਿਰਮਲੇ ਸੰਤ ਐਮਏਕ ਸਿੰਘ, ਸੁਸਾਇਟੀ ਦੇ ਸਕੱਤਰ ਕੁਲਵਿੰਦਰ ਸਿੰਘ ਪ੍ਰੀਤ, ਖਜ਼ਾਨਚੀ ਜਗੀਰ ਸਿੰਘ, ਪੁਲਿਸ ਵੈਲਫੇਅਰ ਐਸੋਸੀਏਸ਼ਨ ਦੇ ਸਕੱਤਰ ਅਮਰੀਕ ਸਿੰਘ, ਜਗਦੀਸ਼ ਸਿੰਘ ਵਡਾਲਾ, ਪਿਸ਼ੋਰਾ ਸਿੰਘ ਗਿੱਲ, ਅੰਗਦ ਗਿੱਲ, ਅਗਮ ਗਿੱਲ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ। ਇੱਥੇ ਜ਼ਿਕਰਯੋਗ ਹੈ ਕਿ ਇਸ ਵਾਰ ਸਮਾਗਮ ਦੀ ਗੋਲਡਨ ਜੁਬਲੀ ਮਨਾਈ ਜਾ ਰਹੀ ਹੈ ਅਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਨੂੰ ਇਹ ਸਮਾਗਮ ਸਮਰਪਿਤ ਕੀਤਾ ਜਾ ਰਿਹਾ ਹੈ।
ਅੱਜ ਵੇਖੋ ਕਿ ਸਾਰੇ ਬਹੁਤ ਜਿਹੜੀਆਂ ਗੁਰੂ ਮਹਾਰਾਜ ਦੇ ਰੰਗ 'ਚ ਰੰਗੀਆਂ ਰੂਹਾਂ ਨੇ ਔਰ ਸਾਡੇ ਜਿਹੜੇ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਮਜੀਠਾ ਰੋਡ ਤੋਂ ਗਿੱਲ ਸਾਹਿਬ, ਇਹਨਾਂ ਦੀ ਰਹਿਨੁਮਾਈ 'ਚ ਤੇ ਸਾਰੇ ਸਾਥੀ ਨਾਲ ਲਖਨਊ ਜਿਹੜੇ ਆਲ ਇੰਡੀਆ ਸੁਖਮਨੀ ਸਾਹਿਬ ਸੁਸਾਇਟੀਜ਼ ਦਾ ਇੱਕ ਬਹੁਤ ਵੱਡਾ ਸੰਮੇਲਨ ਹੋਣ ਜਾ ਰਿਹਾ ਔਰ ਇਹ ਸਾਡੇ ਸਾਰੇ ਹੀ ਜਿਹੜੇ ਇੱਥੋਂ ਦੇ ਪਤਵੰਤੇ ਨੇ, ਸਾਰੇ ਉੱਥੇ ਹਿੱਸਾ ਲੈਣ ਜਾ ਰਹੇ ਆ। ਮੈਂ ਇਹਨਾਂ ਨੂੰ ਆਪਣੇ ਵੱਲੋਂ ਇਸ ਸ਼ੁਭ ਕਾਰਜ ਦੇ ਲਈ ਮੁਬਾਰਕਬਾਦ ਵੀ ਦੇਣ ਆਇਆ ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਇਹ ਵੀ ਅਰਦਾਸ ਕਰਦਾ ਕਿ ਗੁਰੂ ਮਹਾਰਾਜ ਇਹਨਾਂ ਦਾ ਸਫ਼ਰ ਜਿਹੜਾ ਵਾ ਉਹ ਬਿਲਕੁਲ ਸੁਹਾਵਣਾ ਬਣਾਵੇ ਔਰ ਆਪਣਾ ਮਿਹਰ ਭਰਿਆ ਹੱਥ ਇਹਨਾਂ ਦੇ ਸਿਰ ਤੇ ਰੱਖੇ ਔਰ ਇਸੇ ਤਰ੍ਹਾਂ ਹੀ ਸਮਾਜ ਦੇ ਵਿੱਚ ਧਾਰਮਿਕ ਸੇਵਾ ਜਿਹੜੀ ਉਹ ਵੱਧ ਤੋਂ ਵੱਧ ਕਰਦੇ ਰਹੇ।
ਇੱਥੋਂ ਜੋ ਜਥਾ ਗੁਰੂ ਰਾਮਦਾਸ ਜੀ ਦੀ ਨਗਰੀ ਤੋਂ, ਮਜੀਠਾ ਰੋਡ ਤੋਂ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਤੇ ਸਾਰੇ ਮੈਂਬਰਾਂ, ਅਧਿਕਾਰੀ ਇਕੱਠੇ ਹੋ ਕੇ 350 ਸਾਲਾ ਜੋ ਗੋਲਡਨ ਜੁਬਲੀ ਸਮਾਗਮ ਹੈ ਲਖਨਊ ਦੇ ਵਿੱਚ ਹੋ ਰਿਹਾ ਹੈ, ਉਸ ਦੇ ਵਿੱਚ ਸ਼ਿਰਕਤ ਕਰਨ ਜਾ ਰਹੇ ਆ। ਪੂਰੇ ਹਿੰਦੁਸਤਾਨ ਦੇ ਵਿੱਚੋਂ ਸੁਸਾਇਟੀਆਂ, 350 ਦੇ ਕਰੀਬ ਸੁਸਾਇਟੀਆਂ ਆ ਰਹੀਆਂ ਉੱਥੇ, ਤਾਂ ਕਰਕੇ ਇਹ ਬਹੁਤ ਵੱਡਾ ਇੱਕ ਸਮਾਗਮ ਉੱਥੇ ਹੋ ਰਿਹਾ ਹੈ।
ਸਰਬ ਹਿੰਦ ਸਲਾਨਾ ਸਮਾਗਮ ਜੋ ਇਸ ਸਾਲ ਲਖਨਊ ਦੀ ਧਰਤੀ ਤੇ ਹੋ ਰਿਹਾ ਹੈ, ਉਹਦੇ ਅੰਦਰ ਸ਼ਿਰਕਤ ਕਰਨ ਵਾਸਤੇ ਆਲ ਇੰਡੀਆ ਸੁਸਾਇਟੀਆਂ ਤੋਂ ਸੁਸਾਇਟੀਆਂ ਪਹੁੰਚ ਰਹੀਆਂ ਨੇ। ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਮਜੀਠਾ ਰੋਡ ਤੋਂ ਵੀ ਉਪਰਾਲਾ ਕੀਤਾ ਗਿਆ ਹੈ ਕਿ ਨਾਲ ਜਾ ਕੇ ਜਿੱਥੇ ਪਾਤਸ਼ਾਹ ਜੀ ਨੇ ਬਾਣੀ 'ਚ ਉਚਾਰਨ ਕੀਤਾ, ਆਪ ਜਪੋ ਅਵਰਾ ਨਾਮ ਜਪਾਓ ਦੇ ਮਹਾਨ ਵਾਕਾਂ ਅਨੁਸਾਰ ਇਹ ਤਾਂ ਹੀ ਹਰ ਜਸ ਕਰਦਿਆਂ ਲਖਨਊ ਪਹੁੰਚਣ ਵਿਖੇ ਸਾਰੀ ਸੰਗਤ ਇਕੱਤਰ ਹੋਈ ਹੈ। ਔਰ ਸੁਸਾਇਟੀ ਦਾ ਜੋ ਉਪਰਾਲਾ ਹੈ, ਇੱਦਾਂ ਹੀ ਹਰ ਜਸ ਕਰਦਿਆਂ ਗੱਡੀ ਦੇ ਵਿੱਚ ਵੀ ਸੁਖਮਨੀ ਸਾਹਿਬ ਦੇ ਪਾਠ ਕਰਦਿਆਂ ਸਾਰੀਆਂ ਸੰਗਤਾਂ ਨੇ ਉੱਥੇ ਪਹੁੰਚਣਾ ਨੇ। ਸੋ ਆਪ ਸਾਰੀਆਂ ਸੰਗਤਾਂ ਸਾਨੂੰ ਵਿਦਾਇਗੀ ਦੇਣ ਆਏ ਹੋ, ਆਪ ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ।
ਸੁਖਮਨੀ ਸਾਹਿਬ ਦੀਆਂ ਸੇਵਾ ਸੁਸਾਇਟੀਆਂ, ਆਲ ਇੰਡੀਆ ਦੀਆਂ ਸੇਵਾ ਸੁਸਾਇਟੀਆਂ ਦੇ ਵਿੱਚੋਂ ਸਾਡੀ ਮਜੀਠਾ ਰੋਡ ਦੀ ਸੇਵਾ ਸੁਸਾਇਟੀ ਸੁਖਮਨੀ ਸਾਹਿਬ ਅੱਜ ਬੜਾ ਸੁਭਾਗਾ ਦਿਨ ਹੈ ਕਿ ਉਹ ਲਖਨਊ ਵਾਸਤੇ ਜਾ ਰਹੀ ਹੈ। ਔਰ ਜੋ ਇਹ ਸਾਡੀ ਸੁਸਾਇਟੀ ਹੈ, ਹਮੇਸ਼ਾ ਹੀ ਇਸ ਤਰ੍ਹਾਂ ਦਾ ਉਪਰਾਲਾ ਕਰਦੀ ਰਹੀ ਹੈ ਕਿ ਹਰੇਕ ਤਰੀਕੇ ਦੇ ਨਾਲ ਲੋਕਾਂ ਦੀ ਮਦਦ। ਸਾਡੀ ਪੁਲਿਸ ਪੈਨਸ਼ਨ ਵੈਲਫੇਅਰ ਐਸੋਸੀਏਸ਼ਨ ਅੰਮ੍ਰਿਤਸਰ ਦੀ ਇਕਾਈ, ਉਹ ਜੋ ਇਹਨਾਂ ਨੂੰ ਵਿਦਾਇਗੀ ਦੇਣ ਵਾਸਤੇ ਆਈ ਆ।